ਪੰਜਾਬ ਦਾ ਭਗਵੰਤ ਮਾਨ ਮੁੱਖ ਮੰਤਰੀ ਮੁਰਦਾਬਾਦ। ਇਹ ਗੰਦੀਆਂ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਕਿਸਾਨਾਂ ਲੋਕਾਂ ਦਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਸੈਂਟਰ ਦਾ ਮੋਦੀ ਜਿੰਦਾਬਾਦ। ਸੈਂਟਰ ਦਾ ਅਮਿਤ ਸ਼ਾਹ, ਹਰਿਆਣੇ ਦਾ ਖੱਟੜ। ਮੋਦੀ ਛੋਟੀ ਦਾ ਰਾਹ ਹੀ ਕੱਖ ਨਾ, ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ। ਇਹ ਸਾਰੀਆਂ ਸਰਕਾਰਾਂ ਦਾ ਦੇਣਾ ਹੀ ਕਿਰਕਾ, ਪੁੱਤਰ ਸਰਕਾਰਾਂ ਦਾ ਦੇਣਾ ਹੀ ਕਿਰਕਾ।
ਕੀ ਕਹੋਗੇ ਅੱਜ ਜਿਹੜਾ ਪ੍ਰਦਰਸ਼ਨ ਆਜ਼ਾਦੀ ਦਿਹਾੜੇ ਤੇ ਕੀਤਾ ਜਾ ਰਿਹਾ ਤੁਹਾਡਾ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਆਗੂ ਪਾਖਰ ਸਿੰਘ ਲਾਲਪੁਰਾ। ਵੇਖੋ, ਕਹਿਣ ਦੀ ਗੱਲ ਇਹ ਆ ਵੀ ਪਝੱਤਰ ਸਾਲਾਂ ਤੋਂ ਇਹੋ ਆਜ਼ਾਦੀ ਦਿਹਾੜੇ ਮਨਾ ਰਹੇ ਆ। ਇਹ ਉਹ ਆਜ਼ਾਦੀ ਦਿਹਾੜਾ ਵਾ ਜਿਹਨੇ ਛਿਹੱਤਰ ਜ਼ਿਲ੍ਹੇ ਸਾਡੇ ਪਾਕਿਸਤਾਨ ਲਾਹੌਰ ਦੇ ਵਿੱਚ ਘਲਾ ਦਿੱਤੇ ਆ ਤੇ ਆਪਾਂ ਉਹੋ ਹੀ ਹੁਣ ਆਣ ਕੇ ਬਾਈਆਂ ਜ਼ਿਲ੍ਹਿਆਂ ਤੇ ਹੋਏ ਆ। ਉਹ ਵੀ ਆ ਕਿਸਾਨ ਤੇ ਮਜ਼ਦੂਰ ਤੇ ਜਿੰਨੇ ਵੀ ਦੁਕਾਨਦਾਰ, ਵਿਦਿਆਰਥੀ ਆ, ਆਪਣੇ ਵੇਖੋ ਆ ਜਹਾਜ਼ ਲੈ ਕੇ ਸੜਕਾਂ ਤੇ ਉਤਰੇ। ਕਿਉਂ? ਕਿਉਂਕਿ ਆਜ਼ਾਦੀ ਵੱਡਿਆਂ ਲੋਕਾਂ ਦੀ ਆ, ਜਿਹੜਾ ਆਮ ਵਰਗ ਆ, ਕਿਸਾਨ ਵਰਗ ਆ। ਜੇ ਆਜ਼ਾਦੀ ਹੁੰਦੀ ਤੇ ਅਸੀਂ ਦਿੱਲੀ ਤੋਂ ਜਾ ਰਹੇ ਸੀਗੇ, ਕੀ ਉੱਥੇ ਕਿੱਲ ਠੋਕੇ ਜਾਂਦੇ? ਕੀ ਉੱਥੇ ਕੰਧਾਂ ਕੱਢੀਆਂ ਜਾਂਦੀਆਂ? ਐਡੇ ਐਡੇ ਟਿੱਪਰ ਖਿਲਾਰ ਦਿੱਤੇ ਗਏ ਤੇ ਆਪ ਦੀ ਗੱਲ ਰੱਖਣ ਵਾਸਤੇ ਜਿਨ੍ਹਾਂ ਨੂੰ ਆ ਪੰਜਾਬ ਦੇ ਵਿੱਚ ਚੁਣਿਆ ਬਾਨਵਿਆਂ ਨੂੰ, ਸਾਡਿਆਂ ਨੇ ਅਜੇ ਤੱਕ ਆ- ਸਾਡੀ ਗੱਲ ਕੀਤੀ ਨਹੀਂ, ਗਾ- ਆਪ ਦਾ ਗੁਲਦਸਤਾ ਲੈ ਕੇ ਵਾਪਸ ਪੰਜਾਬ ਨੂੰ ਆ ਜਾਂਦੇ ਆ। ਜੇ ਕਿਤੇ ਸਾਡੀ ਗੱਲ ਕੀਤੀ ਹੁੰਦੀ ਤੇ ਸਾਨੂੰ ਦਿੱਲੀ ਨਹੀਂ ਸੀ ਜਾਣਾ ਪੈਂਦਾ। ਇਸ ਕਰਕੇ ਆਜ਼ਾਦੀ ਉਹਨਾਂ ਦੀ ਆ ਵੱਡਿਆਂ ਲੋਕਾਂ ਦੀ, ਆਮ ਵਰਗ ਉਸ ਤਰ੍ਹਾਂ ਹੀ ਸੜਕ ਤੇ ਪਹਿਲਾਂ ਵਾਂਗ ਹੀ ਫਿਰ ਰਿਹਾ।
ਆਹ, ਹਾਂਜੀ ਪ੍ਰਧਾਨ ਜੀ, ਕੀ ਕਹੋਗੇ ਅੱਜ ਤੁਹਾਡੇ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ। ਅੱਜ ਪੰਦਰਾਂ ਅਗਸਤ ਨੂੰ ਜਿਹੜਾ ਅਸੀਂ ਆ ਟਰੈਕਟਰ ਮਾਰਚ ਕੀਤਾ ਵਾ, ਜਿਹੜੇ ਸਿਆਸੀ ਲੋਕ ਆ, ਹੋਰ ਜਿਹੜੇ ਜਿੰਨੇ ਵੀ ਆ ਅਹੁਦੇਦਾਰ, ਵੱਡੇ ਵੱਡੇ ਐਸਡੀਐਮ ਹੋਏ, ਡੀਸੀ ਸਾਹਿਬ ਹੋਏ, ਅੱਜ ਆਜ਼ਾਦੀ ਮਨਾਉਣ ਡਏ ਆ। ਇਹ ਤੇ ਆਜ਼ਾਦੀ ਮਨਾਉਣ ਡਏ, ਇਹਨਾਂ ਦੀ ਆਜ਼ਾਦੀ ਵਾਕਿਆ ਆਜ਼ਾਦੀ ਹੈਗੀ ਆ, ਕਿਉਂਕਿ ਤਨਖਾਹਾਂ ਮੋਟੀਆਂ ਵਾ, ਹੈ ਹੋਰ ਮੋਟਾ ਵੀ ਕਮਾ ਲੈਂਦੇ ਆ, ਪਰ ਕਿਸਾਨ ਮਜ਼ਦੂਰ ਕੀ ਆ, ਕਰਜ਼ੇ ਨਾਲ ਮਰਨ ਡਿਆ ਵਾ। ਜੇ ਅਸੀਂ ਆਪਣੇ ਹੱਕ ਲੈਣ ਵਾਸਤੇ ਦਿੱਲੀ ਨੂੰ ਮਾਰਚ ਕੀਤਾ ਸੀਗਾ, ਤੇਰਾਂ ਤਰੀਕ ਦੀ, ਤੇਰਾਂ ਫਰਵਰੀ ਦੀ ਸਾਡੀ ਲਕਾਲ ਸੀ ਤੇ ਛੇ ਫਰਵਰੀ ਨੂੰ ਇਹਨਾਂ ਕੰਧਾਂ ਕਰਨੀਆਂ ਸ਼ੁਰੂ ਕਰਤੀਆਂ ਸੀ, ਕਿੱਲ ਠੋਕੇ ਸੀਗੇ। ਸਾਡੀ ਯਾਰ ਆਜ਼ਾਦੀ ਕਾਹਦੀ ਆ? ਸਾਡੇ ਤੇ ਡਰੋਨ ਨਾਲ ਬੰਬ ਸੁੱਟਦੇ ਰਹੇ ਆ। ਇੰਨੀਆਂ ਬੁੱਚੜ ਸਰਕਾਰਾਂ, ਨਿਕੰਮੀਆਂ ਸਰਕਾਰਾਂ, ਸਾਡੀ ਕਾਹਦੀ ਆਜ਼ਾਦੀ ਆ? ਕਾਹਦੀ ਅਸੀਂ ਆਜ਼ਾਦੀ ਮਨਾਉਣੀ ਆ? ਇਹਨਾਂ ਦਾ ਵਿਰੋਧ ਕਰਨ ਵਾਸਤੇ ਅਮਿਤ ਸ਼ਾਹ ਨੇ ਜਿਹੜੇ ਤਿੰਨ ਕਾਨੂੰਨ ਲਿਆਂਦੇ ਆ, ਉਹ ਇਹਨਾਂ ਪਾਸ ਕਰਨੇ ਆ, ਉਹਦਾ ਵਿਰੋਧ ਕਰਨ ਵਾਸਤੇ, ਉਹਦੀਆਂ ਕਾਪੀਆਂ ਸਾੜਨ ਵਾਸਤੇ ਅੱਜ ਪੂਰੇ ਹਿੰਦੁਸਤਾਨ ਦੇ ਟਰੈਕਟਰ ਮਾਰਚ ਕਰਨ ਡਏ ਆ। ਐਸਡੀਐਮ ਦੇ ਦਫ਼ਤਰ ਜਾ ਕੇ ਕਾਪੀਆਂ ਸਾੜਾਂਗੇ ਕਾਨੂੰਨ ਦੀਆਂ ਤੇ ਡੀਸੀ ਦੇ ਦਫ਼ਤਰ ਜਾ ਕੇ ਕਾਪੀਆਂ ਸਾੜਾਂਗੇ।
ਸਮੂਹ ਕਿੰਨੇ ਜਥੇਬੰਦੀਆਂ ਵੱਲੋਂ ਇਹ ਕੀਤਾ ਜਾ ਰਿਹਾ?
ਇਹ ਹਿੰਦੁਸਤਾਨ ਦੀਆਂ ਜਿੰਨੀਆਂ ਵੀ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਵੱਲੋਂ ਕਾਲ ਵਾ, ਪੰਜਾਬ, ਹਰਿਆਣਾ, ਯੂਪੀ, ਪੂਰੇ ਹਿੰਦੁਸਤਾਨ ਦੀ ਕਾਲ ਵਾ।